ਵੇਖੋ ਜੀ, ਘਰਾਂ ਦੀ ਗਿਣਤੀ ਹੈ ਨਹੀਂ ਕੋਈ ਭਾਜੀ। ਆਪਾਂ ਜਿਹੜੇ ਘਰ ਵੀ ਜਾਵਾਂਗੇ ਨਾ, ਉਹਦਾ ਜਿਹੜਾ ਹਾਲਾਤ ਆ ਬਦ ਤੋਂ ਬਦਤਰ ਤੁਹਾਨੂੰ ਮਿਲਣਗੇ। ਅੱਗੇ ਆਪਾਂ ਜਾਂਦੇ ਆ, ਜਿਹੜੇ ਪਿੱਛੇ ਵੇਖੇ ਉਦੋਂ ਵੀ ਮਾੜੇ ਆ। ਤੇ ਮੈਨੂੰ ਤਾਂ ਕਈ ਵਾਰੀ ਵੇਖ ਕੇ ਇਸ ਚੀਜ਼ ਦਾ ਰੋਣ ਆਉਂਦਾ ਵੀ ਮੇਰੇ ਪਿੰਡ ਦਾ ਬਣਿਆ ਕੀ ਆ। ਚਲੋ ਪਰਮਾਤਮਾ। ਮੇਰਾ ਨੁਕਸਾਨ ਹੋਇਆ, ਮੈਂ ਆਪਣਾ ਨੁਕਸਾਨ ਨਹੀਂ ਵੇਖਿਆ ਜੀ। ਮੇਰਾ ਪਿੰਡ ਜ਼ਰੂਰੀ ਪਹਿਲਾਂ।
ਇੰਨਾ ਪਿਆਰ ਕਰਦੇ ਹੋ ਪਿੰਡ ਨਾਲ?
ਪਿੰਡ ਨੇ ਪਿਆਰ ਦਿੱਤਾ, ਪਿਆਰ ਕਰਦੇ ਆ ਜੀ। ਇੱਕ ਵਾਰੀ ਸਰਪੰਚ ਕੋਈ ਬਣ ਜੇ, ਦੂਜੀ ਵਾਰੀ ਕੋਈ ਮੂੰਹ ਨਹੀਂ ਲਾਉਂਦੇ ਉਹਨੂੰ। ਮੈਨੂੰ ਫਿਰ ਦੂਜੀ ਵਾਰੀ ਪਿੰਡ ਪਿੰਡ ਨੇ ਸਤਿਕਾਰ ਦੇ ਨਾਲ ਬਣਾਇਆ, ਸਰਬਸੰਮਤੀ ਨਾਲ ਬਣਾਇਆ।
ਬਟ ਹੁਣ ਰਾਸ਼ਨ ਤੋਂ ਅੱਗੇ ਵੱਧ ਕੇ ਅੱਜ ਹੁਣ ਐਕਚੁਅਲ ਸਮਾਂ ਹੋਣਾ ਹੈ ਕਿ ਜਦੋਂ ਇਹਨੂੰ ਸਾਰਿਆਂ ਨੂੰ ਦੁਬਾਰਾ ਰੀਹੈਬਿਲਿਟੇਸ਼ਨ ਵੱਲ ਲੈ ਕੇ ਜਾਣਾ ਹੈ। ਤੁਸੀਂ ਦੇਖੋ, ਇੱਕ ਸਾਲ ਪੁਰਾਣਾ ਘਰ ਬਣਿਆ ਹੈ ਜੀ। ਦੋ ਮੀਆਂ ਬੀਬੀ ਨੇ, ਉਹ ਵੀ ਫਿਜ਼ੀਕਲੀ ਫਿਟ ਵੀ ਨਹੀਂ ਹੈਗੇ, ਬੱਚਾ ਉਹਨਾਂ ਦਾ ਕੋਈ ਨਹੀਂ ਹੈਗੇ, ਓਲਡ ਏਜ ਉਹ ਹੈਗੇ ਨੇ। ਤੇ ਤੁਸੀਂ ਘਰ ਦੇ ਹਾਲਾਤ ਵੇਖੋ, ਇੱਕ ਬੰਦਾ ਘਰ ਇੱਕ ਜ਼ਿੰਦਗੀ 'ਚ ਇੱਕ ਵਾਰੀ ਘਰ ਬਣਾ ਸਕਦਾ ਜੀ।
ਦਾਤ ਤੇ ਇਹਨਾਂ ਦੀ ਦੇਣੀ ਪਏਗੀ ਕਿ ਸਤਾਈ ਅਗਸਤ ਤੋਂ ਅੱਜ ਫਿਰ ਦੁਬਾਰਾ ਸਤਾਈ ਸਤੰਬਰ ਆਉਣ ਵਾਲੀ ਹੋਣੀ ਔਰ ਇਹ ਬੁਰਾ ਹਾਲ ਹੋ ਗਿਆ। ਇੱਥੇ ਸਿਰਫ ਦਸ ਮਿੰਟ ਖੜੇ ਹੋਏ ਆ ਸਾਰੀ ਟੀਮ ਮੈਂਬਰਸ। ਚਲੋ ਕਹਿਣਾ ਨਹੀਂ ਚਾਹੀਦਾ, ਪਰ ਇਹਨਾਂ ਨੇ ਜਿਹੜਾ ਇੱਥੇ ਮਹੀਨਾ ਗੁਜ਼ਾਰਿਆ ਨਾ, ਇਹ ਰੱਬ ਦੇ ਅਸਲੀ ਦੂਤ ਜਾਂ ਬੱਚੇ ਜਾਂ ਮੈਸੇਂਜਰਸ ਆਫ ਗੋਡ ਇਹੀ ਨੇ ਜਿਨ੍ਹਾਂ ਨੇ ਇਹ ਚੋਂ ਲੰਘੇ ਨੇ। ਕੋਟ ਗੁਰਬਖਸ਼ ਅਡਾਪਟ ਕੀਤਾ ਜਸ ਸੇਵਾ ਸੁਸਾਇਟੀ ਨੇ, ਦੋ ਘਰ ਬਣਨੇ ਸ਼ੁਰੂ ਹੋ ਗਏ ਨੇ। ਹੁਣ ਅੱਜ ਜਦੋਂ ਨਿਕਲੇ ਆ ਨਾ, ਮਨ 'ਚ ਸੀ ਕਿ ਦਸ ਤੋਂ ਵੀਹ ਘਰਾਂ ਦਾ ਕੰਮ ਕਰਾਂਗੇ, ਕਿ ਹੁਣ ਅੱਜ ਗਰਾਊਂਡ ਲੈਵਲ ਤੇ ਸਰਪੰਚ ਸਾਹਿਬ ਨੇ ਜਦੋਂ ਦਿਖਾਇਆ, ਪਤਾ ਲੱਗਾ ਕਿ ਇੱਥੇ ਚਾਲੀ ਘਰ ਹੋਣਗੇ ਇਹੋ ਜਿਹੇ।
ਹੜ੍ਹ ਆਏ ਤੇ ਆ ਕੇ ਚਲੇ ਗਏ, ਲੇਕਿਨ ਉਸ ਤੋਂ ਬਾਅਦ ਜੋ ਲੋਕਾਂ ਦੇ ਹਾਲਾਤ ਏ ਉਹ ਅਸੀਂ ਤੁਹਾਨੂੰ ਬਿਆਨ ਕਰ ਰਹੇ ਹਾਂ। ਔਰ ਅੱਜ ਅਸਲ ਮਦਦ ਦੀ ਲੋੜ ਹੈ। ਜਿਹੜੇ ਕਿ ਪਹਿਲੇ ਟਰੈਕਟਰ ਟਰਾਲੀਆਂ ਲੈ ਕੇ ਆਉਂਦੇ ਰਹੇ ਨੇ, ਉਹਨਾਂ ਨੂੰ ਵੀ ਸਲਾਮ ਹੈ, ਪਰ ਅੱਜ ਉਹਨਾਂ ਨੂੰ ਸਲਾਮ ਹੋਵੇਗਾ ਜਿਹੜੇ ਕਿ ਇਹਨਾਂ ਲੋਕਾਂ ਦੀ ਮਦਦ ਕਰਨਗੇ। ਇੱਕ ਛੋਟੇ ਜਿਹੇ ਘਰ ਦੇ ਵਿੱਚ ਮੌਜੂਦ ਆ ਜਿਹਦੇ ਵਿੱਚ ਕਿ ਦੋ ਅ, ਲੋਕ ਰਹਿੰਦੇ ਨੇ, ਪਤੀ ਪਤਨੀ ਨੇ, ਔਰ ਉਹਨਾਂ ਦੇ ਘਰ ਦੇ ਹਾਲਾਤ ਕੀ ਨੇ ਕਿ ਉਸ ਘਰ ਦੇ ਵਿੱਚ ਰਾਤ ਨੂੰ ਸੌਂਦੇ ਵੀ ਨਹੀਂ ਨੇ। ਘਰ ਦਾ ਸਾਰਾ ਸਮਾਨ ਬਾਹਰ ਰੱਖਿਆ ਹੈ ਔਰ ਬਾਹਰ ਉਹਦੇ ਤੇ ਇੱਕ ਤਰਪਾਲ ਪਾ ਕੇ ਮੈਂ ਥੋੜ੍ਹਾ ਜਿਹਾ ਸਮਾਨ ਰੱਖਿਆ ਹੈ, ਔਰ ਜਿਹੜਾ ਉਹ ਬਚਾ ਸਕਦੇ ਸੀ ਬਚਾ ਗਏ, ਲੇਕਿਨ ਉਸ ਤੋਂ ਬਾਅਦ ਸਭ ਕੁਝ ਤਬਾਹ ਹੋ ਚੁੱਕਾ ਹੈ ਔਰ ਘਰ ਰਹਿਣ ਦੇ ਕਾਬਲ ਨਹੀਂ ਰਿਹਾ। ਇੱਥੋਂ ਤੱਕ ਕਿ ਸਮਾਨ ਵੀ ਜਿਹੜਾ ਹੈ ਉਹ ਘਰ ਦੇ ਗਲੀ ਦੇ ਬਾਹਰ ਰੱਖਿਆ ਹੋਇਆ ਹੈ। ਤਾਂ ਉਸ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਫਿਲਹਾਲ ਅਸੀਂ ਉਸ ਇਸ ਘਰ ਦੇ ਅੰਦਰ ਮੌਜੂਦ ਹਾਂ, ਤਾਂ ਘਰ ਦੀ ਤਰੇੜਾਂ ਇਸ ਚੀਜ਼ ਨੂੰ ਬਿਆਨ ਕਰਦੀਆਂ ਨੇ ਕਿ ਇਸ ਪਾਣੀ ਦੀ ਮਾਰ ਦੇ ਨਾਲ ਇਸ ਦਾ ਨੁਕਸਾਨ ਕਿਸ ਪੱਧਰ ਤੇ ਹੋਇਆ ਹੋਏਗਾ। ਔਰ ਇਸ ਘਰ ਦੀ ਤਬਾਹੀ ਤੁਸੀਂ ਵੇਖ ਸਕਦੇ ਹੋ ਕਿ ਜਿਹਨੂੰ ਅਸੀਂ ਘਰ ਦੀ ਚੁਗਾਠ ਕਹਿੰਦੇ ਹਾਂ, ਚੁਗਾਠ ਹਿਲ ਚੁੱਕੀ ਹੈ, ਇਸ ਨੂੰ ਪਿੱਲਰ ਵੀ ਕਿਹਾ ਜਾਂਦਾ ਹੈ, ਉਹ ਵੀ ਖਤਮ ਹੋ ਚੁੱਕੇ ਨੇ ਔਰ ਘਰ ਇਸ ਵੇਲੇ ਰਹਿਣ ਦੇ ਕਾਬਿਲ ਨਹੀਂ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਕਸਰ ਅਸੀਂ ਜਦੋਂ ਪਿੰਡਾਂ 'ਚ ਜਾਂਦੇ ਹਾਂ ਤਾਂ ਪਿੰਡਾਂ ਦੇ ਵਿੱਚ ਬਾਲਿਆਂ ਦੀਆਂ ਛੱਤਾਂ ਹੁੰਦੀਆਂ ਨੇ, ਲੇਕਿਨ ਇਸ ਘਰ ਦੇ ਵਿੱਚ ਬਾਲੇ ਦੀ ਵੀ ਛੱਤ ਨਹੀਂ ਸੀ। ਤਾਂ ਤੁਸੀਂ ਦੇਖੋ, ਪੂਰਾ ਸੀਮੈਂਟਡ ਘਰ ਸੀ ਔਰ ਬਿਲਕੁਲ ਨਵਾਂ ਘਰ ਬਣਾਇਆ ਸੀ, ਲੇਕਿਨ ਉਸ ਘਰ ਦੇ ਵਿੱਚ ਅੱਜ ਇਹ ਆਲਮ ਹੈ ਕਿ ਇਹ ਘਰ ਕਿਸੇ ਵੇਲੇ ਵੀ ਡਿੱਗ ਸਕਦਾ ਹੈ। ਔਰ ਇਸ ਘਰ ਦੇ ਵਿੱਚ ਜਿਹੜੇ ਪਤੀ ਪਤਨੀ ਰਹਿੰਦੇ ਨੇ ਔਰ ਉਹ ਫਿਜ਼ੀਕਲੀ ਵੀ ਇੰਨੇ ਫਿੱਟ ਨਹੀਂ ਨੇ ਕਿ ਘਰ ਤੋਂ ਬਾਹਰ ਨਿਕਲ ਸਕਣ, ਇਸ ਕਰਕੇ ਰਾਤ ਜਿਹੜੀ ਹੈ ਉਹ ਪਿੰਡ ਦੀ ਗਲੀਆਂ 'ਚ ਗੁਜ਼ਾਰਦੇ ਨੇ। ਔਰ ਉਸ ਤੋਂ ਇਲਾਵਾ ਇਸ ਘਰ ਦੇ ਹਾਲਾਤ ਕੁਝ ਆਪਣੀ ਜਿਹੜੀ ਬਰਬਾਦੀ ਕਿਸ ਤਰੀਕੇ ਨਾਲ ਬਿਆਨ ਕਰ ਰਹੇ ਨੇ। ਤੇ ਅੱਜ ਇੱਥੇ ਫਰਸ਼ ਦੀ ਵੀ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ ਕਿ ਮਿੱਟੀ ਪੂਰੀ ਉੱਪਰ ਆ ਚੁੱਕੀ ਹੈ ਔਰ ਜ਼ਮੀਨ ਦੇ ਵਿੱਚੋਂ ਮਿੱਟੀ ਬਾਹਰ ਆਈ ਹੈ। ਜ਼ਮੀਨ ਦੇ ਵਿੱਚ ਇਹਨਾਂ ਨੇ ਥੋੜ੍ਹਾ ਇੱਥੇ ਅ, ਟਾਈਲਾਂ ਦੇ ਨਾਲ ਇਸ ਨੂੰ ਅ, ਤਿਆਰ ਕਰਾਇਆ ਸੀ, ਲੇਕਿਨ ਮਿੱਟੀ ਇੰਨੀ ਕੁ ਜ਼ਿਆਦਾ ਆ ਗਈ ਹੈ। ਔਰ ਤੁਸੀਂ ਦੇਖੋ ਕਿ ਅ, ਤਕਰੀਬਨ ਡੇਢ ਡੇਢ ਫੁੱਟ ਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਅੱਧੇ ਘਰ ਦੇ ਜਿਹੜੇ ਫਰਸ਼ ਆ ਉਸ ਦੇ ਵਿੱਚ ਜਿਹੜੇ ਨੇ ਖੱਡੇ ਪੈ ਚੁੱਕੇ ਨੇ। ਤਾਂ ਉਸ ਤੋਂ ਇਲਾਵਾ ਜਿਹੜੀ ਮਿੱਟੀ ਜ਼ਮੀਨ 'ਚ ਸੀ ਉਹ ਵੀ ਬਾਹਰ ਆ ਗਈ ਹੈ। ਤਾਂ ਸਾਡੇ ਨਾਲ ਅ, ਇਸ ਇਲਾਕੇ ਦੇ ਵਸਨੀਕ ਸਰਪੰਚ ਸਾਹਿਬ ਵੀ ਮੌਜੂਦ ਨੇ, ਐਡਵੋਕੇਟ ਸਰਾਂ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰਾਂ ਸਾਹਿਬ, ਕੀ ਹਾਲਾਤ ਬਣ ਚੁੱਕੇ ਨੇ? ਔਰ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਮਦਦ ਗੱਲ ਕਰ ਰਹੇ ਸੀ, ਸਾਰੀ ਦੁਨੀਆ ਕਰ ਰਹੀ ਸੀ ਕਿ ਮਦਦ ਉਦੋਂ ਆਏਗੀ ਜਦੋਂ ਹੜ੍ਹ ਦਾ ਪਾਣੀ ਨਿਕਲ ਜਾਏਗਾ।
ਵੇਖੋ ਜੀ, ਪਹਿਲਾਂ ਤਾਂ ਸਰ ਬਹੁਤ ਸੰਸਥਾਵਾਂ ਪਹੁੰਚੀਆਂ ਨੇ, ਚਲੋ ਵਧੀਆ ਗੱਲ ਹੈ, ਐਪਰੀਸ਼ੀਏਟ ਕਰਦੇ ਹਾਂ ਕਿ ਚਲੋ ਪਹੁੰਚੇ, ਲੋੜ ਸੀਗੀ ਉਸ ਟਾਈਮ ਰਾਸ਼ਨ the. But ਹੁਣ ਰਾਸ਼ਨ ਤੋਂ ਅੱਗੇ ਵੱਧ ਕੇ ਅੱਜ ਹੁਣ ਐਕਚੁਅਲ ਸਮਾਂ ਹੋਣਾ ਆ ਕਿ ਜਦੋਂ ਇਹਨੂੰ ਸਾਰਿਆਂ ਨੂੰ ਦੁਬਾਰਾ ਰੀਹੈਬਿਲਿਟੇਸ਼ਨ ਵੱਲ ਲੈ ਕੇ ਜਾਣਾ ਆ। ਤੁਸੀਂ ਦੇਖੋ, ਇੱਕ ਸਾਲ ਪੁਰਾਣਾ ਘਰ ਬਣਿਆ ਅਜੇ ਜੀ, ਦੋ ਮੀਆਂ ਬੀਬੀ ਨੇ, ਉਹ ਵੀ ਫਿਜ਼ੀਕਲੀ ਫਿਟ ਵੀ ਨਹੀਂ ਹੈਗੇ, ਬੱਚਾ ਉਹਨਾਂ ਦਾ ਕੋਈ ਨਹੀਂ ਹੈਗੇ, ਓਲਡ ਏਜ ਉਹ ਹੈਗੇ ਨੇ। ਤੇ ਤੁਸੀਂ ਘਰ ਦੇ ਹਾਲਾਤ ਵੇਖੋ, ਇੱਕ ਬੰਦਾ ਘਰ ਇੱਕ ਜ਼ਿੰਦਗੀ 'ਚ ਇੱਕ ਵਾਰੀ ਘਰ ਬਣਾ ਸਕਦਾ ਸੀ, ਕੋਈ ਆਮਦਨ ਦਾ ਸਰੋਤ ਵੀ ਨਹੀਂ ਹੈਗਾ, ਸਿਰਫ ਉਹ ਕੱਪੜੇ ਸੀਂ ਕੇ ਕਰਦਾ ਸੀ, ਟੇਲਰ ਸੀਗਾ। ਉਹਦਾ ਸਾਰਾ ਸਮਾਨ ਤੁਸੀਂ ਬਾਹਰ ਤੁਹਾਨੂੰ ਦਿਖਾਣੇ, ਤੁਹਾਨੂੰ ਆਲਰੇਡੀ ਦੇਖਿਆ ਤੁਸੀਂ।
ਦੇਖ ਲਿਆ, ਦੇਖ ਲਿਆ ਜੀ।
ਉਹਦੇ ਦੇਖੋ ਕੀ ਹਾਲਾਤ ਹੋਏ ਪਏ ਨੇ, ਉਹ ਤੇ ਇੰਨੇ ਯੋਗ ਵੀ ਨਹੀਂ ਹੈਗੇ ਕਿ ਦੁਬਾਰਾ ਇਸ ਘਰ ਦੀ ਰਿਪੇਅਰ ਵੀ ਕਰਵਾ ਸਕਣ। ਸੋ ਕਾਈਂਡਲੀ ਮੇਰੀ ਰਿਕੁਐਸਟ ਹੈ ਸਾਰੇ ਜਥੇਬੰਦੀਆਂ ਨੂੰ, ਚਾਹੇ ਉਹ ਧਾਰਮਿਕ ਹੈ, ਚਾਹੇ ਉਹ ਸਮਾਜਿਕ ਹੈ, ਚਾਹੇ ਉਹ ਸਰਕਾਰਾਂ, ਵੀ ਅੱਗੇ ਆਓ ਤੇ ਇਹਨਾਂ ਨੂੰ ਦੁਬਾਰਾ ਮੁੜ ਵਸੇਬਾ ਕਰਵਾਈਏ ਇਹਨਾਂ ਦਾ ਜੀ।
ਤੇ ਰਾਤ ਸੌਂਦੇ ਕਿੱਥੇ ਜੀ ਇਹ ਪਰਿਵਾਰ?
ਰਾਤ ਦੇਖੋ ਜੀ, ਕਦੀ ਧਰਮਸ਼ਾਲਾ ਚੱਲ ਜਾਂਦੇ ਨੇ, ਕਦੀ ਗੁਰਦੁਆਰਾ ਸਾਹਿਬ ਚੱਲ ਜਾਂਦੇ ਨੇ, ਕਦੀ ਕਦੀ ਗੁਆਂਢੀਆਂ ਘਰੇ ਚੱਲ ਜਾਂਦੇ ਨੇ ਜੀ, ਕੋਈ ਹੋਰ ਜਗ੍ਹਾ ਹੀ ਨਹੀਂ ਹੈਗੀ, ਕਿੱਥੇ ਜਾਣਗੇ ਜੀ। ਸੋ ਹਾਲਾਤ ਦੇਖ ਲਓ ਤੁਸੀਂ, ਕਿਉਂਕਿ ਘਰ ਤੇ ਰਹਿਣ ਜੋ ਲਾਇਕ ਨਹੀਂ ਹੈਗਾ, ਕਿਸੇ ਵੀ ਸਮੇਂ ਗਿਰ ਸਕਦਾ ਜੀ।
ਤੋ ਘਰ ਦੇ ਮਾਲਕ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਨੇ। ਤਾਂ ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਘਰ ਦੀਆਂ ਕੰਧਾਂ ਤੁਸੀਂ ਦੇਖੋ ਗਵਾਹੀ ਭਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਘਰ ਦੀ ਬਰਬਾਦੀ ਹੋਈ ਹੈ। ਔਰ ਇਸ ਘਰ ਨੂੰ ਅੱਜ ਜਿਹੜਾ ਹੈ ਉਜੜੇ ਘਰ ਨੂੰ ਵਸਾਉਣ ਦੀ ਲੋੜ ਹੈ। ਤਾਂ ਘਰ ਦੇ ਜਿਹੜੇ ਮੁਖੀ ਨੇ, ਭੈਣ ਜੀ ਤੁਸੀਂ ਕੀ ਕਰਦੇ ਹੋ ਤੇ ਕੀ ਹੋਇਆ ਕੀ ਸੀ ਉਸ ਰਾਤ ਜਦੋਂ ਪਾਣੀ ਆਇਆ?
ਨਹੀਂ, ਪਤਾ ਹੀ ਨਹੀਂ ਲੱਗਾ ਪਾਣੀ ਕਦੋਂ ਆ ਗਿਆ, ਇਸ ਵਕਤ ਹੀ ਆ ਗਿਆ ਸੀ। ਸੁੱਤੇ ਸੀ, ਬੜੀ ਤੇਜ਼ ਆਇਆ ਪਾਣੀ।
ਤੇ ਫਿਰ ਸਮਾਨ ਕਿਵੇਂ ਕੱਢਿਆ ਘਰ ਚੋਂ?
ਕੱਢਿਆ ਹੀ ਕੋਈ ਨਹੀਂ, ਘੱਟ ਹੀ ਕੱਢਿਆ ਸੀ। ਇੱਕ ਆਟੇ ਵਾਲੀ ਡਰੰਮੀ ਕੱਢੀ ਤੇ ਅਚਾਰ ਵਾਲਾ ਮ- ਮਤਲਬ ਡੱਬਾ ਕੱਢਿਆ ਬਸ। ਹਾਂ, ਉਹ ਵੀ ਸਾਡਾ ਮੁੰਡਾ ਨਾਲ ਲੱਗਾ ਸੀ ਛੋਟਾ ਮੇਰਾ ਦਿਓਰ, ਤੇ ਉਹਨੇ ਕਢਾਇਆ।
ਤੇ ਰਾਤੀ ਫਿਰ ਕਿੱਥੇ ਸੌਂਦੇ ਹੋ ਤੁਸੀਂ?
ਅਸੀਂ ਤੇ ਤਿੰਨ ਚਾਰ ਦਿਨ ਕੋਠੇ ਤੇ ਰਹੇ ਹਾਂ ਤੇ ਹੁਣ ਕਦੀ ਮ- ਇੱਧਰ ਸੌਂ ਜਾਂਦੇ ਆਪਣੇ ਪਰਲੇ ਘਰ ਤੇ ਕਦੀ ਚੱਲ ਜਾਣੇ ਜੰਜ ਘਰ।
ਇੱਥੇ ਕਿਉਂ ਨਹੀਂ ਸੌਂਦੇ?
ਇੱਥੇ ਖਤਰਾ ਹੈ।
ਇਹਦੇ ਥੱਲੇ ਥੋੜ੍ਹੀ ਆਉਣਾ, ਤੇ ਖਤਰਾ ਬਹੁਤ ਜ਼ਿਆਦਾ ਖਤਰਾ ਜੀ।
ਤੇ ਬਿਲਕੁਲ ਖਤਰੇ ਦੀ ਗੱਲ, ਲੋਕ ਏਸੀ ਚਲਾ ਕੇ ਸੌਂਦੇ ਨੇ ਗਰਮੀ ਦੇ ਵਿੱਚ ਤੇ ਕੁਝ ਐਸੇ ਲੋਕ ਵੀ ਨੇ ਜਿਹੜੇ ਆਪਣੇ ਘਰ 'ਚ ਵੀ ਨਹੀਂ ਸੋ ਰਹੇ।
ਬਹੁਤ ਦੁੱਖ ਹੈ ਜੀ, ਪਹਾੜ ਟੁੱਟਾ ਹੈ ਦੁੱਖਾਂ ਦਾ ਇਹਨਾਂ ਦੇ ਉੱਤੇ। ਔਰ ਦਾਤ ਤੇ ਇਹਨਾਂ ਦੀ ਦੇਣੀ ਪਏਗੀ ਕਿ ਸਤਾਈ ਅਗਸਤ ਤੋਂ ਅੱਜ ਫਿਰ ਦੁਬਾਰਾ ਸਤਾਈ ਸਤੰਬਰ ਆਉਣ ਵਾਲੀ ਹੋਣੀ ਔਰ ਇਹ ਬੁਰਾ ਹਾਲ ਹੋ ਗਿਆ। ਇੱਥੇ ਸਿਰਫ ਦਸ ਮਿੰਟ ਖੜੇ ਹੋਏ ਆ ਸਾਰੀ ਟੀਮ ਮੈਂਬਰਸ। ਚਲੋ ਕਹਿਣਾ ਨਹੀਂ ਚਾਹੀਦਾ, ਪਰ ਇਹਨਾਂ ਨੇ ਜਿਹੜਾ ਇੱਥੇ ਮਹੀਨਾ ਗੁਜ਼ਾਰਿਆ ਨਾ, ਇਹ ਰੱਬ ਦੇ ਅਸਲੀ ਦੂਤ ਜਾਂ ਬੱਚੇ ਜਾਂ ਮੈਸੇਂਜਰਸ ਆਫ ਗੋਡ ਇਹੀ ਨੇ ਜਿਨ੍ਹਾਂ ਨੇ ਇਹ ਚੋਂ ਲੰਘੇ ਨੇ। ਔਰ ਹੁਣ ਪਾਣੀ ਤੇ ਖਤਮ ਹੋ ਗਿਆ, ਪਰ ਉਹਨਾਂ ਦੀਆਂ ਜਿਹੜੀਆਂ ਨਾਲ ਉਹਨਾਂ ਦੀਆਂ ਬਿਲਡਿੰਗ ਸੀ, ਨਾਲ ਇੱਛਾਵਾਂ ਸੀ, ਨਾਲ ਡ੍ਰੀਮ ਸੀ, ਨਾਲ ਭੈਣ ਭਰਾ ਸੀ, ਬੱਚੇ ਸੀ, ਉਹ ਵੀ ਸਾਰੀਆਂ ਚੀਜ਼ਾਂ ਨਾਲ ਖਤਮ ਹੋਈਆਂ। ਸਾਨੂੰ ਅੱਗੇ ਆਉਣਾ ਪਏਗਾ। ਕੋਟ ਗੁਰਬਖਸ਼ ਅਡਾਪਟ ਕੀਤਾ ਜਸ ਸੇਵਾ ਸੁਸਾਇਟੀ ਨੇ, ਦੋ ਘਰ ਬਣਨੇ ਸ਼ੁਰੂ ਹੋ ਗਏ ਨੇ। ਹੁਣ ਅੱਜ ਜਦੋਂ ਨਿਕਲੇ ਆ ਨਾ, ਮਨ 'ਚ ਸੀ ਕਿ ਦਸ ਤੋਂ ਵੀਹ ਘਰਾਂ ਦਾ ਕੰਮ ਕਰਾਂਗੇ, ਕਿ ਹੁਣ ਅੱਜ ਗਰਾਊਂਡ ਲੈਵਲ ਤੇ ਸਰਪੰਚ ਸਾਹਿਬ ਨੇ ਜਦੋਂ ਦਿਖਾਇਆ, ਪਤਾ ਲੱਗਾ ਕਿ ਇੱਥੇ ਚਾਲੀ ਘਰ ਹੋਣਗੇ ਇਹੋ ਜਿਹੇ। ਜਲਦੀ ਅਸੈਸਮੈਂਟ ਕਰੇ ਗਵਰਨਮੈਂਟ, ਨਾਲ ਅਸੀਂ ਸਾਰੀਆਂ ਸੰਸਥਾਵਾਂ ਨਾਲ ਨੇ। ਛੋਟਾ ਛੋਟਾ ਕੰਮ ਜਿਹੜਾ ਇਸ ਘਰ ਦੇ ਵਿੱਚ ਹੁਣ ਇੱਥੇ ਆ ਕੇ ਵੇਖਿਆ, ਇੱਥੇ ਬੈੱਡ, ਇੱਥੇ ਵਾਸ਼ਿੰਗ ਮਸ਼ੀਨ, ਫਰਿੱਜ, ਉਹਨਾਂ ਦੀ ਟੇਲਰ ਦੇ ਕੰਮ ਕਰਦੇ ਸੀ, ਹੈਂਡੀਕੈਪ ਨੇ, ਉਹਨਾਂ ਨੂੰ ਕੋਈ ਆਟੋਮੈਟਿਕ, ਅੱਗੇ ਉਹਨਾਂ ਦੀ ਰੈਗੂਲਰ ਮੈਨੂਅਲ ਮਸ਼ੀਨ ਸੀ, ਕੋਈ ਆਟੋਮੈਟਿਕ ਮਸ਼ੀਨ ਲੈ ਦਈਏ। ਦੇਖੋ, ਮੁੜ ਵਸੇਬੇ 'ਚ ਇਕੱਲਾ ਘਰ ਨਹੀਂ ਆਉਂਦਾ, ਸੋਰਸ ਆਫ ਇਨਕਮ ਸ਼ੁਰੂ ਕਰਨਾ ਸਭ ਤੋਂ ਜ਼ਰੂਰੀ ਹੈ। ਕਿਸੇ ਦਾ ਐਗਰੀਕਲਚਰ ਹੈ ਨੱਬੇ ਪਰਸੈਂਟ, ਕਈਆਂ ਦਾ ਛੋਟਾ ਛੋਟਾ ਹੈਗਾ, ਕਿਸੇ ਦਾ ਆਟੋ ਸੀ, ਕੋਈ ਜ਼ੋਮੈਟੋ ਸੀ, ਕੋਈ ਇੱਧਰ ਜਾਂਦਾ ਸੀ, ਮੋਟਰਸਾਈਕਲ ਤੇ ਕੰਮ ਕਰਦਾ ਸੀ, ਮੋਟਰਸਾਈਕਲ ਰੁੜ ਗਏ, ਮੱਝਾਂ ਗਾਵਾਂ ਦਾ ਐਗਰੀਕਲਚਰ, ਡੇਅਰੀ ਫਾਰਮਿੰਗ ਸੀ, ਉਹ ਰੁੜ ਗਈਆਂ। ਇਹ ਸੋਰਸ ਆਫ ਇਨਕਮ ਸ਼ੁਰੂ ਕਰਨਾ ਪਏਗਾ। ਆਪ ਸੋਚੋ, ਜੇ ਪੰਜ ਦਿਨ ਰੈਗੂਲਰ ਆਪਣੇ ਦਿਲ 'ਚ ਗੱਲ ਸੋਚਿਓ ਕਿ ਤੁਹਾਡੀ ਕਮਾਈ ਨਾ ਹੋਵੇ ਤੇ ਤੁਸੀਂ ਕੀ ਫੀਲ ਕਰੋਗੇ? ਔਰ ਇੱਥੇ ਜਦੋਂ ਅਸੀਂ ਆਏ ਤੇ ਉਹ ਮੀਆਂ ਬੀਵੀ ਬਾਹਰ ਬੈਠੇ ਸੀ, ਜਿਹੜਾ ਆਂਟੀ ਨੇ ਗੱਲ ਕੀਤੀ, ਤੇ ਮੈਂ ਉਹਨਾਂ ਦੀ ਅੱਖਾਂ 'ਚ ਆਸ ਵੇਖ ਰਿਹਾ ਸੀ ਕਿ ਲੱਗਦਾ ਸ਼ਾਇਦ ਕੋਈ ਕੰਮ ਕਰਨ ਆਇਆ ਤੇ ਸਾਡੀ ਕੋਈ ਮਦਦ ਕਰੇ। ਪ੍ਰੋਮਿਸ ਹੈ, ਜੋ ਅਸੀਂ ਕਰ ਸਕਦੇ ਹਾਂ ਛੋਟੀ ਜਿਹੀ ਸੰਸਥਾ ਕਰਾਂਗੇ, ਪਰ ਇੱਥੇ ਲੋੜ ਆ ਸਾਰੇ ਜਾਣੇ ਆ ਜਾਓ ਤੇ ਪਿੰਡਾਂ ਦੇ ਪਿੰਡ ਅਡਾਪਟ ਕਰ ਲਓ। ਮੈਨੂੰ ਲੱਗਦਾ ਕਿ ਸਾਡੇ ਸਾਡੀ ਸਾਰੀ ਸੰਸਾਰ ਦੇ ਵਿੱਚ ਐਨ ਆਰ ਆਈ ਵੀਰ ਇੰਨੇ ਕੁ ਕੈਪੇਬਲ ਨੇ ਕਿ ਉਹ ਪੰਜਾਬ ਦਾ ਤੇ ਮੈਨੂੰ ਲੱਗਦਾ that he clear ਕਰ ਸਕਦੇ ਜਿੰਨਾ ਪੰਜਾਬ ਦਾ ਸੈਂਟਰ ਦਾ that ਹੈ। ਤੇ ਇਹ ਤੇ ਚਲੋ ਉਹ ਚੀਜ਼ਾਂ ਸਰਕਾਰ ਦੀਆਂ, ਪਰ ਤੁਸੀਂ ਆ ਕੇ ਸਹੀ ਲੈਵਲ ਤੇ ਆਪਣੀ ਜਿਹੜੀ ਇਹ ਅ, ਸਮਰੱਥਾ, ਆਪਣਾ ਪੈਸਾ ਭੇਜੋ ਕਿ ਲੋਕਾਂ ਦਾ ਮੁੜ ਵਸੇਬਾ ਹੋਵੇ।
ਸਰਪੰਚ ਸਾਹਿਬ, ਕਿੰਨੇ ਕੁ ਘਰ ਨੇ ਜਿਹੜੇ ਤਬਾਹ ਹੋਏ ਨੇ ਇੱਥੇ ਤਕਰੀਬਨ?
ਵੇਖੋ ਜੀ, ਘਰਾਂ ਦੀ ਗਿਣਤੀ ਹੈ ਨਹੀਂ ਕੋਈ ਭਾਜੀ। ਆਪਾਂ ਜਿਹੜੇ ਘਰ ਵੀ ਜਾਵਾਂਗੇ ਨਾ, ਉਹਦਾ ਜਿਹੜਾ ਹਾਲਾਤ ਆ ਬਦ ਤੋਂ ਬਦਤਰ ਤੁਹਾਨੂੰ ਮਿਲਣਗੇ। ਅੱਗੇ ਆਪਾਂ ਜਾਂਦੇ ਹਾਂ, ਜਿਹੜੇ ਪਿੱਛੇ ਵੇਖੇ ਉਦੋਂ ਵੀ ਮਾੜੇ ਆ। ਤੇ ਮੈਨੂੰ ਤਾਂ ਕਈ ਵਾਰੀ ਵੇਖ ਕੇ ਇਸ ਚੀਜ਼ ਦਾ ਰੋਣ ਆਉਂਦਾ ਵੀ ਮੇਰੇ ਪਿੰਡ ਦਾ ਬਣਿਆ ਕੀ ਹੈ। ਚਲੋ ਪਰਮਾਤਮਾ।
ਸਰਪੰਚ ਤੇ ਕਹਿੰਦੇ ਠੀਕ ਹੈ ਜੀ, ਮੇਰਾ ਘਰ ਤੇ ਬਚ ਗਿਆ, ਪਰ
ਮੇਰਾ ਨੁਕਸਾਨ ਹੋਇਆ, ਮੈਂ ਆਪਣਾ ਨੁਕਸਾਨ ਨਹੀਂ ਵੇਖਿਆ ਜੀ। ਮੇਰਾ ਪਿੰਡ ਜ਼ਰੂਰੀ ਪਹਿਲਾਂ।
ਇੰਨਾ ਪਿਆਰ ਕਰਦੇ ਹੋ ਪਿੰਡ ਨਾਲ?
ਪਿੰਡ ਨੇ ਪਿਆਰ ਦਿੱਤਾ ਤੇ ਪਿਆਰ ਕਰਦੇ ਆ ਜੀ। ਇੱਕ ਵਾਰੀ ਸਰਪੰਚ ਕੋਈ ਬਣ ਜੇ, ਦੂਜੀ ਵਾਰੀ ਕੋਈ ਮੂੰਹ ਨਹੀਂ ਲਾਉਂਦੇ ਇਹਨੂੰ। ਮੈਨੂੰ ਫਿਰ ਦੂਜੀ ਵਾਰੀ ਪਿੰਡ ਪਿੰਡ ਨੇ ਸਤਿਕਾਰ ਦੇ ਨਾਲ ਬਣਾਇਆ, ਸਰਬਸੰਮਤੀ ਨਾਲ ਬਣਾਇਆ।
ਝੋਲੀ ਅੱਡਣ ਨੂੰ ਤਿਆਰ ਹੋ?
ਬਿਲਕੁਲ ਜੀ।
ਅੱਡੀ ਹੋਈ ਹੈ ਨਾ ਝੋਲੀ?
ਮੇਰੇ ਆਪਣੇ ਨੁਕਸਾਨ ਦਾ ਮੈਨੂੰ ਕੋਈ ਨਹੀਂ ਜੀ, ਮੇਰਾ ਵੀ ਬਹੁਤ ਹੋਇਆ ਨੁਕਸਾਨ, ਫਸਲ ਖਰਾਬ ਹੋ ਗਈ, ਸਾਰਾ ਕੁਝ ਹੋ ਗਿਆ। ਮੈਨੂੰ ਮੇਰੇ ਪਿੰਡ ਦਾ ਬਸ।
ਵਸਾਣਾ ਪਿੰਡ ਬਸ।
ਬਿਲਕੁਲ ਜੀ। ਸਰਕਾਰ ਦੇ ਸਹਿਯੋਗ ਨਾਲ, ਸੰਸਥਾ ਦੇ ਸਹਿਯੋਗ ਨਾਲ, ਜਿਹੜਾ ਵੀ ਕੋਈ ਇੱਥੇ ਸਹਿਯੋਗ ਸਾਡੀ ਮਦਦ ਕਰਨਾ ਚਾਹੁੰਦਾ ਇੱਥੇ ਆਵੇ, ਠੀਕ ਆ। ਅੱਗੇ ਮਾਛੀਵਾਲ, ਘੋਨੇਵਾਲ ਪਿੰਡ ਦਾ ਵੀ ਬਹੁਤ ਨੁਕਸਾਨ ਹੋਇਆ ਹੈ, ਸੰਸਥਾ ਵੀ ਉੱਥੇ ਬਹੁਤ ਪਹੁੰਚੀਆਂ। ਸਾਡਾ ਇੱਕ ਪਿੰਡ ਸਾਈਡ 'ਤੇ ਆ।
ਕੀ ਨਾਮ ਪੈਂਦਾ ਜੀ? ਨਾਂ ਦਾ ਦੱਸ ਦਿਓ।
ਕੋਟ ਗੁਰਬਖਸ਼ ਪਿੰਡ ਆ ਜੀ ਇਹ। ਇਹ ਬਿਲਕੁਲ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਦੇ ਬੈਕ ਸਾਈਡ 'ਤੇ ਪਿੰਡ ਆ ਅਤੇ ਨੁਕਸਾਨ ਬਹੁਤ ਜ਼ਿਆਦਾ। ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗਾ, ਇਹਦੋਂ ਵੀ ਮਾੜੇ ਹਾਲਤ ਘਰਾਂ ਦੇ ਹੋਏ ਆ। ਸਮਾਨ ਖਤਮ ਹੋ ਗਿਆ ਲੋਕਾਂ ਦਾ, ਬਹੁਤ ਮੰਦਾ ਹਾਲ ਆ।
ਕੀ ਕਹੋਗੇ ਭਾਜੀ?
ਨੋ ਵਰਡ।
ਭਾਜੀ, ਜਿਸ ਤਰੀਕੇ ਦੇ ਹਾਲਾਤ ਦੇਖ ਰਹੇ ਹਾਂ, ਕੀ ਕਹਿਣਾ ਚਾਹੋਗੇ ਜੀ?
ਤੁਹਾਡੇ ਸਾਹਮਣੇ ਤਸਵੀਰਾਂ ਨੇ ਜੀ, ਸਰਪੰਚ ਸਾਹਿਬ ਦੇ ਅੱਖਾਂ 'ਚ ਹੰਝੂ ਨੇ। ਜਿਹੜਾ ਬੰਦਾ ਨਹੀਂ ਵੀ ਰੋ ਰਿਹਾ, ਉਹ ਦਿਲੋਂ ਰੋ ਰਿਹਾ। ਆਪਣੇ ਸਰਾਂ ਸਾਹਿਬ ਦੇਖ ਸਕਦੇ ਹੋ, ਹਰਸਿਮਰਨ ਜੀ ਦੇਖ ਸਕਦੇ ਹੋ। ਨੁਕਸਾਨ ਦੀ ਭਰਪਾਈ ਹੋਣੀ ਬਹੁਤ ਮੁਸ਼ਕਿਲ ਆ ਉਹਨਾਂ ਚਿਰ ਤੱਕ ਜਿੰਨਾ ਚਿਰ ਤੱਕ ਜਦੋਂ ਅਸੀਂ ਸਾਰੇ ਇਕਜੁੱਟ ਹੋ ਕੇ ਨਹੀਂ ਹੁੰਦੇ। ਇਹ ਬਹੁਤ ਜ਼ਰੂਰੀ ਆ ਸਾਰੀਆਂ ਸੰਸਥਾਵਾਂ ਇੱਕੋ ਥਾਂ 'ਤੇ ਇਕੱਠੀਆਂ ਹੋਣ ਔਰ ਮਿਲ ਜੁਲ ਕੇ ਇਹ ਸਾਰਾ ਅਡੋਪਟ ਕਰਨ। ਇੱਕ ਪਿੰਡ ਅਡੋਪਟ ਕਰ ਲੈਣ, ਚਾਹੇ ਦਸ ਘਰ ਅਡੋਪਟ ਕਰ ਲੈਣ, ਉਹਨਾਂ ਨੂੰ ਅਡੋਪਟ ਕਰਕੇ ਹਰ ਘਰ ਨੂੰ ਰੀਹੈਬਲੀਟੇਟ ਕੀਤਾ ਜਾਵੇ। ਇਹੋ ਹੀ ਇੱਕ ਚੰਗਾ ਸਾਧਨ ਜੇ, ਅਦਰਵਾਈਜ਼ ਪੰਜਾਬ ਦਾ ਸਰਵਾਈਵਲ ਹੋਣਾ ਬਹੁਤ ਔਖਾ ਜੇ। ਸੈਕਿੰਡਲੀ, ਇਹਨਾਂ ਦੇ ਜਿਹੜੀਆਂ ਕ੍ਰੌਪਸ ਇੰਨੀਆਂ ਖਰਾਬ ਹੋ ਗਈਆਂ ਨੇ, ਉਹਨਾਂ ਕ੍ਰੌਪਸ ਦੀ ਜਿਹੜਾ ਹਰਜਾਨਾ ਉਹ ਵੀ ਪ੍ਰੋਪਰ ਇਹਨਾਂ ਨੂੰ ਮਿਲਣਾ ਚਾਹੀਦਾ। ਸਰਪੰਚ ਸਾਹਿਬ ਦਾ ਆਪਣਾ ਘਰ ਬਹੁਤ ਬੁਰੀ ਤਰ੍ਹਾਂ ਡੁੱਬ ਚੁੱਕਾ। ਸਹੀ ਮਾਇਨੇ 'ਚ ਮੈਂ ਤੁਹਾਨੂੰ ਦੱਸਾਂ, ਇਹਨਾਂ ਨੇ ਆਪਣੀ ਗੱਲ ਨਹੀਂ ਕੀਤੀ, ਟਰੈਕਟਰ ਇਹਨਾਂ ਦਾ ਖਰਾਬ ਆ, ਟਰੈਕਟਰ ਇਹਨਾਂ ਨੇ ਕੱਢਿਆ, ਸੰਦ ਸਾਰੇ ਖਰਾਬ ਨੇ, ਅੱਖਾਂ 'ਚ ਉਹਨਾਂ ਦੇ ਹੰਝੂ ਨੇ। ਇਹ ਤੋਂ ਵੱਧ ਭਾਵੁਕ ਪਿਕਚਰ ਮੇਰਾ ਨਹੀਂ ਖਿਆਲ ਕਿਤੇ ਤੁਸੀਂ ਵੇਖੀ ਹੋਊਗੀ, ਜਦੋਂ ਖੁਦ ਸਰਪੰਚ ਆਪ ਹੀ ਤੁਹਾਡੀਆਂ ਸਾਹਮਣੇ ਹੰਝੂ ਕਰ ਰਿਹਾ ਹੋਵੇ ਵੀ ਮੇਰਾ ਪਿੰਡ, ਮੇਰਾ ਪਿੰਡ, ਮੇਰਾ ਪਿੰਡ ਗਿਆ, ਮੇਰੇ ਹੱਥੋਂ ਗਿਆ।
ਬਿਲਕੁਲ, ਤਾਂ ਤੁਸੀਂ ਵੇਖੋ।
ਉਹਦੇ ਹੱਥ ਵੱਸ ਕੁਛ ਨਹੀਂ, ਉਹ ਸਿਰਫ ਝੋਲੀ ਅੱਡਣ ਨੂੰ ਤਿਆਰ ਨੇ ਵੀ ਮੇਰੀ ਆ ਕੇ ਕੋਈ ਮਦਦ ਕਰੋ। ਸੋ ਸਭ ਨੂੰ ਬੇਨਤੀ ਹੈ, ਜਸ ਸੇਵਾ ਸੁਸਾਇਟੀ ਦੇ ਨਾਲ ਨਹੀਂ, ਆਪਣੇ ਪੱਧਰ 'ਤੇ ਹੀ ਆ ਕੇ ਇੱਥੇ ਇਹਨਾਂ ਨਾਲ ਸੰਪਰਕ ਕਰੋ, ਆਪ ਸੇਵਾ ਕਰੋ ਔਰ ਇਹਨਾਂ ਦਾ ਸਾਥ ਦਿਓ ਤਾਂ ਕਿ ਇਹਨਾਂ ਦਾ ਮੁੜ ਵਸੇਬਾ ਹੋ ਸਕੇ। ਵਾਹਿਗੁਰੂ ਜੀ।
ਭੈਣ ਜੀ, ਕੀ ਕਹਿਣਾ ਚਾਹੋਗੇ ਇੱਥੇ?
ਸਾਡੇ ਸਰਪੰਚ ਸਾਹਿਬ ਤਾਂ ਆਪ ਤੀਜੇ ਦਿਨ ਬਾਹਰ ਨਿਕਲੇ ਸੀ। ਇਹਨਾਂ ਵਿਚਾਰਿਆਂ ਦਾ ਬਹੁਤ ਮਾੜਾ ਹਾਲ ਸਾਡੇ ਨਾਲ। ਇਹਨਾਂ ਦੇ ਕਹਿਣ ਤੇ ਸਾਰਾ ਕੁਛ ਹੋਣਾ ਹੁਣ, ਜੋ ਵੀ ਹੋਣਾ, ਅਸੀਂ ਇਹਨਾਂ ਦੇ ਨਾਲ ਹੀ ਆ।
ਕੋਈ ਗੱਲ ਨਹੀਂ ਜੀ, ਪਰਮਾਤਮਾ ਕਰੇਗਾ ਠੀਕ। ਇਹ ਜਰੀਆ ਬਣ ਕੇ ਆਉਂਦੇ ਆ ਜਿਹੜੇ ਭਰਾ ਆਏ ਆ, ਹੋਰ ਵੀ ਆਉਣਗੇ ਇੱਦਾਂ ਦੇ, ਅਤੇ ਸਾਰਾ ਜਿਹੜਾ ਪਿੰਡ ਦਾ ਜਿਹੜੇ ਆਪਣੇ ਹਾਲਾਤ ਸੁਧਰਨਗੇ, ਕੋਈ ਗੱਲ ਨਹੀਂ ਹੈ।
ਪਰ ਇਹਨਾਂ ਰੋਟੀ ਵੱਲੋਂ ਨਹੀਂ ਅਸੀਂ ਭੁੱਖੇ ਨਹੀਂ ਰਹੇ, ਅਸੀਂ ਖਾਣਾ ਪਹੁੰਚਾਉਂਦਾ ਰਿਹਾ ਵਿਚਾਰਾ, ਅਗਨਵੋਟ ਦੇ ਉੱਤੇ ਖਾਣਾ ਪਹੁੰਚਾਉਂਦਾ ਰਿਹਾ ਸਰਪੰਚ ਸਾਡਾ।
ਅਤੇ ਬਾਕੀ ਅਸੀਂ
ਤੇ ਖਾਣਾ ਫਿਰ ਬਾਹਰ ਹੀ ਬਣਾਉਂਦੇ ਹੋ ਜੀ?
ਨਹੀਂ ਜੀ, ਕਿਸੇ ਦੇ ਉੱਥੇ ਬਣਾਉਂਦੇ ਬਾਹਰ ਹੀ।
ਤਾਂ ਬਿਲਕੁਲ ਘਰ ਦੇ ਅੰਦਰ ਦੇ ਹਾਲਾਤ, ਥੋੜੇ ਬਾਹਰ ਦੇ ਹਾਲਾਤ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਘਰ ਦਾ ਵਿੱਚ ਜਿਹੜਾ ਘਰ ਦਾ ਜਿਹੜਾ ਚੂਲ੍ਹਾ ਹੈ, ਉਹ ਤੇ ਖੈਰ ਬਿਲਕੁਲ ਖਤਮ ਹੋ ਚੁੱਕਾ ਔਰ ਘਰ ਦੀ ਜਿਹੜੀ ਜ਼ਰੂਰੀ ਚੀਜ਼ਾਂ ਹੈ, ਉਹ ਇਸ ਜਗ੍ਹਾ ਤੇ ਪਈਆਂ ਨੇ। ਔਰ ਤੁਸੀਂ ਦੇਖੋ ਕਿ ਘਰ ਦਾ ਜਿਹੜਾ ਛੋਟਾ ਛੋਟਾ ਸਮਾਨ ਹੁੰਦਾ, ਜਿਸ ਲੂਣ ਮਿਰਚ, ਹੋਰ ਜਿਹੜੀ ਘਰ ਦੀ ਜਿਹੜੀ ਰਸੋਈ ਹੈ, ਉਹ ਇਸ ਵੇਲੇ ਉਸ ਜਗ੍ਹਾ ਤੇ ਘਰ ਦੀ ਰਸੋਈ ਹੈ ਜਿੱਥੇ ਕਿ ਘਰ ਦਾ ਅ, ਬਾਥਰੂਮ ਹੈ ਔਰ ਉਸ ਜਗ੍ਹਾ ਦੇ ਉੱਤੇ ਹੀ ਇਸ ਘਰ ਦੀ ਰਸੋਈ ਹੈ। ਔਰ ਘਰ ਦਾ ਸਮਾਨ ਇਸ ਵੇਲੇ ਇਹ ਹੈ ਕਿ ਇਹ ਤੁਸੀਂ ਦੇਖੋ ਕਿ ਛੋਟਾ ਜਿਹਾ ਇੱਕ ਟੇਲਰ, ਜਿਸ ਨੂੰ ਅਸੀਂ ਕਿ ਅਸੀਂ ਦਰਜੀ ਕਹਿੰਦੇ ਹਾਂ ਕਿ ਦਰਜੀ ਦਾ ਕੰਮ ਕਰਦੇ ਨੇ, ਤੇ ਦਰਜੀ ਦਾ ਕੰਮ ਦੇ ਵਿੱਚ ਜੋ ਵੀ ਇਸ ਘਰ ਦੀ ਇਹ ਦੁਕਾਨ ਹੈ, ਆਮਦਨ ਦੀ ਦੁਕਾਨ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਜਿੱਥੋਂ ਕਿ ਇਹਨਾਂ ਦਾ ਖਰਚਾ ਚੱਲਦਾ ਹੈ, ਪਰ ਉਹਨਾਂ ਦੇ ਖਰਚ ਤੋਂ ਬਾਅਦ ਦੇ ਹਾਲਾਤ ਕੁਝ ਇਸ ਤਰ੍ਹਾਂ ਤੁਹਾਨੂੰ ਅਸੀਂ ਬਿਆਨ ਕਰ ਰਹੇ ਹਾਂ। ਔਰ ਉਮੀਦ ਕਰਦੇ ਹਾਂ ਕਿ ਪਿੰਡ ਕੋਟ ਗੁਰਬਖਸ਼ ਜ਼ਰੂਰ ਪਹੁੰਚੋ, ਜ਼ਰੂਰ ਪਹੁੰਚੋ। ਲੋੜ ਹੈ ਕਿ ਟਰੈਕਟਰ ਠੀਕ ਹੈ, ਬਹੁਤ ਸਾਰੇ ਲੋਕਾਂ ਨੇ ਬਹੁਤ ਤਰੀਕੇ ਦਾ ਦਾਨ ਕੀਤਾ, ਕਈਆਂ ਨੇ ਟਰੈਕਟਰ ਦਾਨ ਕਰਤਾ, ਕਿਸੇ ਨੇ ਕੁਝ ਕਰਤਾ। ਸੰਸਥਾਵਾਂ ਨੂੰ ਸਲਾਮ ਹੈ, ਇਸ ਵੇਲੇ ਪੰਜਾਬ ਦੀ ਹਰ ਸੰਸਥਾ ਨੂੰ ਸਲਾਮ ਹੈ, ਹਰ ਉਸ ਮਾਈ ਭਾਈ ਨੂੰ ਸਲਾਮ ਹੈ ਜੋ ਆਪਣਾ ਤਿਲ ਫੁੱਲ ਭੇਟਾ ਜਿਹੜਾ ਹੈ ਪੰਜਾਬ ਵਾਸਤੇ ਦੇ ਰਿਹਾ ਹੈ, ਕਿਉਂਕਿ ਅੱਜ ਪੰਜਾਬ ਨੂੰ ਵਾਕਈ ਲੋੜ ਹੈ। ਅਗਰ ਗੱਲ ਕਰੀਏ ਤਾਂ ਅਠਾਸੀ ਤੋਂ ਬਾਅਦ ਜਿਹੜਾ ਇਹ ਸਮਾਂ ਆਇਆ ਹੈ, ਤਕਰੀਬਨ ਸੈਂਤੀ ਸਾਲਾਂ ਬਾਅਦ ਅੱਜ ਪੰਜਾਬ ਨੂੰ ਸੱਚਮੁੱਚ ਲੋੜ ਪਈ ਹੈ, ਤਾਂ ਉਸ ਲੋੜ ਨੂੰ ਖਤਮ ਵੀ ਆਪਾਂ ਲੋਕਾਂ ਨੇ ਕਰਨਾ ਹੈ, ਉਹਦੀ ਉਮੀਦ ਜਦੋਂ ਭਰਾਂਗੇ, ਪਰ ਇਸ ਤਰ੍ਹਾਂ ਦੇ ਘਰਾਂ ਦਾ ਸੁਧਾਰ ਹੋਣਾ ਜ਼ਰੂਰੀ ਹੈ। ਤਾਂ ਉਮੀਦ ਕਰਦੇ ਹਾਂ ਜ਼ਰੂਰ ਲੋਕ ਆਉਣਗੇ ਤਾਂ ਇਹਨਾਂ ਦਾ ਜਿਹੜਾ ਦੁੱਖ ਹੈ ਉਸ ਨੂੰ ਵੰਡਾਉਣ ਦਾ ਕੰਮ ਕਰਨਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਕੋਟ ਗੁਰਬਖਸ਼ ਪਿੰਡ, ਰਮਦਾਸ, ਅੰਮ੍ਰਿਤਸਰ।